ਜਿਹਦੇ ਅਗਲੇ ਟਾਇਰ ਹੈਗੇ ਨੇ 9 5 18 ਦੇ। ਲਓ ਜੀ, ਲਿਫਟ ਕਪੈਸਿਟੀ ਦੀ। ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ 'ਚ ਤੁਹਾਡਾ ਮਨਪਸੰਦ ਟਰੈਕਟਰ ਆਪਾਂ ਕਰਤਾਰ ਲੈ ਕੇ ਆਏ ਹਾਂ। ਇਸ ਦਾ ਨਾਮ ਤਾਂ ਸਾਰੇ ਕਿਸਾਨ ਭਰਾਵਾਂ ਨੂੰ ਪਤਾ ਹੀ ਆ, ਟ੍ਰੈਂਡਿੰਗ 'ਚ ਚੱਲ ਰਿਹਾ। ਅੱਜ ਦਾ ਜਿਹੜਾ ਟਰੈਕਟਰ ਆ 4x4 ਆ, 45 HP ਦੇ ਵਿੱਚ ਹੈ ਜੀ ਇਹ। ਲਓ ਜੀ, ਇੱਕ ਵਾਰ ਬਾਈ ਕੰਡੀਸ਼ਨ ਦਿਖਾ ਦੇ, ਜਿਵੇਂ ਕਿ ਇੰਜਨ ਦਾ ਛੋਟਾ ਜਿਹਾ ਸਾਈਜ਼ ਬਣਾਇਆ ਇਹਨਾਂ ਨੇ ਟਰੈਕਟਰ ਦਾ, ਬਹੁਤ ਸੋਹਣਾ ਬਣਾਇਆ। ਜਿਵੇਂ ਕਿਰਲੋਸਕਰ ਦਾ ਇਹਦੇ ਵਿੱਚ ਇੰਜਨ ਲਾਤਾ, ਇੱਥੇ ਲਿਖਿਆ ਹੋਇਆ ਕਿਰਲੋਸਕਰ। ਇੱਕ ਵਾਰ ਇੱਥੇ ਵੀ ਵੀਰੇ ਕੈਮਰਾ ਮਾਰਦੇ, ਕਿਰਲੋਸਕਰ ਦਾ ਇੰਜਨ ਲਾਇਆ, 4x4 ਆ, 500 ਘੰਟੇ ਚੱਲਣ ਤੋਂ ਬਾਅਦ ਇਹਦੀ ਸਰਵਿਸ। ਤੇ ਜਿਹੜਾ ਇਹਦਾ ਹਿੱਸਾ ਹੈਗਾ ਕਰਾਰੋ ਹਿੱਸੇ ਦੇ ਵਿੱਚ ਆ ਗਿਆ ਜੀ ਇਹ 4x4 ਤੇ 14 ਦੇ ਟਾਇਰਾਂ 'ਚ। ਤੇ ਅਗਲੇ ਵੇਟਾਂ ਦੀ ਗੱਲ ਕਰੀਏ, 20 ਕਿਲੋ ਦਾ ਇੱਕ ਵੇਟ ਆ, 40 ਕਿਲੋ ਦੇ ਇਹ ਵੇਟ ਨੇ, ਤੇ ਜਿਹੜਾ ਚੁੱਲ੍ਹਾ ਉਹ ਅਲੱਗ ਰਹਿ ਗਿਆ।
80 ਕਿਲੋ ਆ ਫਰੰਟ ਦੇ weight।
ਲਗਭਗ 80 kilo ਦੇ ਫਰੰਟ ਦੇ ਵੇਟ ਆ ਤੇ ਬਾਕੀ ਚੁੱਲ੍ਹੇ ਦਾ ਅਲੱਗ ਵੇਟ ਆ ਗਿਆ। ਲੋ ਜੀ, ਹਾਈ ਤੇ ਲੋ ਸਪੀਡ ਆ, ਚਾਰ ਗੇਅਰਾਂ ਦੇ ਵਿੱਚ ਆ ਤੇ 4x4 gear ਇੱਥੋਂ ਆਪਾਂ ਇਹਦਾ ਯੂਜ਼ ਕਰ ਸਕਦੇ ਆ। ਲੋ ਜੀ, 14 ਦੇ ਟਾਇਰਾਂ 'ਚ ਆ ਗਿਆ ਤੇ ਜੇ ਕਿਸੇ ਨੇ 50 ਹਾਰਸ ਪਾਵਰ ਦਾ ਲੈਣਾ ਉਹ ਵੀ ਮਿਲ ਜੂਗਾ, 60 ਹਾਰਸ ਪਾਵਰ ਦਾ ਮਿਲ ਜੂ। ਤੇ ਅਗਲੇ ਟਾਇਰ ਹੈਗੇ ਨੇ 9 5 18 ਦੇ। ਲੋ ਜੀ, ਲਿਫਟ ਕਪੈਸਿਟੀ ਦੀ ਗੱਲ ਕਰੀਏ, ਲਿਫਟ ਕਪੈਸਿਟੀ ਇਹਨਾਂ ਨੇ ਦਿੱਤੀ ਆ 1800 kg, 1800 kg ਆ ਤੇ 6 ਝਿਰੀ ਦੇ ਵਿੱਚ ਆ, 540 ਚੱਕਰ ਦੇ ਤੇ। ਲੋ ਜੀ, ਕਿਆ ਚ ਆ ਗਿਆ ਵੀਰੇ ਇਹ?
ਮਲਟੀ ਸਪੀਡ ਚ ਆ ਗਏ। ਮਲਟੀ ਸਪੀਡ ਰਿਵਰਸ ਆ ਗਿਆ ਇਹ।
ਹਾਂਜੀ, ਮਲਟੀ ਸਪੀਡ ਰਿਵਰਸ ਆ ਗਈ ਤੇ ਆਹ ਚੀਜ਼ ਆ ਗਈ ਇਹਦੀ, ਡਿਸਟ੍ਰੀਬਿਊਟਰ ਆ ਗਏ ਤੇ ਤੇਲ ਆਇਲ ਬ੍ਰੇਕਾਂ ਆ ਗਈਆਂ, ਤੇਲ ਬ੍ਰੇਕਾਂ।
ਡਿਸਟ੍ਰੀਬਿਊਟਰ ਦਾ।
ਲੋ ਜੀ, ਤੇਲ ਬ੍ਰੇਕਾਂ ਦੇ ਵਿੱਚ ਆ ਗਿਆ ਤੇ ਟਾਇਰ ਵੀ ਵਧੀਆ MRF company ਦੇ ਨੇ। ਤੇ ਬਾਕੀ ਗੱਲ ਕਰਦੇ ਆ ਟਰੈਕਟਰ ਦੇ ਹਾਰਸ ਪਾਵਰ ਦੀ, ਇਹ 45 ਹਾਰਸ ਪਾਵਰ 'ਚ ਆ, ਡਬਲ ਕਲੱਚ ਆ, ਤੇਲ ਬ੍ਰੇਕਾਂ ਦੇ ਵਿੱਚ ਆ ਤੇ ਨਾਮ ਹੈਗਾ ਕਰਤਾਰ 4536। ਲੋ ਜੀ, 4536। ਇੱਕ ਵਾਰ ਤੁਹਾਨੂੰ ਇਹਦੀ ਦਿਖਾ ਦਈਏ ਕੰਡੀਸ਼ਨ ਇੱਧਰਲੀ ਸਾਈਡ ਤੋਂ। ਜਿਵੇਂ ਇੱਥੇ ਟੂਲ ਬਾਕਸ ਦੇਤਾ ਇਹਨਾਂ ਨੇ ਬਹੁਤ ਸੋਹਣਾ ਤੇ ਰੈਡੀਏਟਰ ਆ ਜਿਹੜਾ ਤਾਂ ਵਧੀਆ ਕਾਪਰ 'ਚ, ਹਾਂਜੀ ਕਾਪਰ ਦੇ ਵਿੱਚ ਲੱਗਿਆ ਹੋਇਆ। ਲੋ ਜੀ, ਬਾਕੀ ਜਿਹੜੇ ਵੀ ਵੀਰਾਂ ਨੇ ਕਰਤਾਰ ਟਰੈਕਟਰ ਪਹਿਲਾਂ ਵਰਤਿਆਗਾ ਜਾਂ ਵਰਤਣਾ ਚਾਹੁੰਦੇ ਨੇ, ਕੰਟੈਕਟ ਨੰਬਰ ਥੱਲੇ ਕੰਪਨੀ ਦਾ ਚੱਲੀ ਜਾਂਦਾ। ਕਿਰਲੋਸਕਰ ਦੇ ਇੰਜਨ ਦੇ ਵਿੱਚ ਟਰੈਕਟਰ ਤੁਹਾਨੂੰ ਮਿਲ ਜੂਗਾ, ਜਲਦੀ ਤੋਂ ਜਲਦੀ ਬਿਲਕੁਲ ਨਵਾਂ ਆਇਆ, ਬੁਕਿੰਗ ਕਰਵਾ ਸਕਦੇ ਹੋ। ਧੰਨਵਾਦ ਜੀ।